ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੰਗਾ ਨਗਰ ਤੋਂ ਸਮਾਗਮਾਂ ਦੀ ਸਮਾਪਤੀ ਹੋਈ, ਫਿਰ ਜਥੇਦਾਰ ਜੀ ਨੂੰ ਸੰਤ ਗਿਆਨੀ ਜੀ ਕਹਿਣ ਲੱਗੇ, ਭਾਈ ਰੇਲਵੇ ਸਟੇਸ਼ਨ ਤੇ ਨੂੰ ਆ ਜਾਣਾ, ਅਸੀਂ ਵੀ ਤਿਆਰ ਹੋ ਕੇ ਸਟੇਸ਼ਨ ਤੇ ਨੂੰ ਜਾ ਰਹੇ ਹਾਂ। ਜਥੇਦਾਰ ਜੀ ਸਾਰੇ ਸਿੰਘਾਂ ਨੂੰ ਨਾਲ ਲੈ ਕੇ ਸਟੇਸ਼ਨ ਤੇ ਨੂੰ ਆ ਜਾਣਾ। ਸੰਤ ਬਾਬਾ ਬਲਵੰਤ ਸਿੰਘ ਜੀ ਨੇ ਕਿਹਾ, ਸਤਬਚਨ ਜੀ। ਜਦੋਂ ਸਾਰੇ ਸਿੰਘਾਂ ਨੇ ਆਪਦੀ ਤਿਆਰੀ ਕਰ ਲਈ ਤਾਂ ਜਥੇਦਾਰ ਜੀ ਨੇ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੂੰ ਜਾ ਕੇ ਬੇਨਤੀ ਕਰ ਦਿੱਤੀ ਕਿ ਸਾਰੇ ਸਿੰਘ ਗਿਆਨੀ ਜੀ ਤਿਆਰ ਬਰ ਤਿਆਰ ਹਨ। ਫਿਰ ਸੰਤ ਗਿਆਨੀ ਜੀ ਨੇ ਭਾਈ ਨਿਰਮਲ ਸਿੰਘ ਜੀ ਨੂੰ ਕੋਲੇ ਬੁਲਾਉਣਾ ਕੀਤਾ। ਬੁਲਾ ਕੇ ਕਹਿਣ ਲੱਗੇ, ਭਾਈ ਅਸੀਂ ਹੁਣ ਜਿਹੜੀ ਤਕਰੀਬਨ 1 ਵਜੇ ਰੇਲਵੇ ਚੱਲਦੀ ਹੈ ਨਾ ਪਟਿਆਲੇ ਨੂੰ, ਅਸੀਂ ਉਸ ਗੱਡੀ ਦੇ ਉੱਤੇ ਸਾਰੇ ਸਿੰਘ ਚੜ੍ਹ ਕੇ ਚਲੇ ਜਾਵਾਂਗੇ। ਤਕਰੀਬਨ 1 ਘੰਟਾ ਰਹਿੰਦਾ ਹੈ ਤੇ ਸਾਨੂੰ ਆਗਿਆ ਦਿਓ, ਜੇ ਚੱਲ ਰਹੇ ਸਮਾਗਮ ਦੇ ਵਿੱਚ ਸਾਡੇ ਪਾਸੋਂ ਜਾਂ ਮੇਰੇ ਜਥੇ ਪਾਸੋਂ ਕੋਈ ਵੀ ਕਿਸੇ ਵੀ ਕਿਸਮ ਦੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਸਾਰੀ ਸੰਗਤ ਨੇ ਖਿਮਾ ਕਰਨੀ। ਅੱਗੋਂ ਵਾਸਤੋਂ ਅਸੀਂ ਹੋਰ ਵੀ ਸੁਧਾਰ ਕਰਾਂਗੇ।
ਤਾਂ ਤੁਸੀਂ ਸਾਰੇ ਸੰਗਤ ਪਿਆਰ ਦੇ ਨਾਲ ਜੋ ਸਮਾਗਮ ਕਰਾਏ ਨੇ, ਤੁਹਾਡਾ ਸਾਰੇ ਸ਼ਹਿਰ ਦਾ, ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ। ਇਸ ਤਰ੍ਹਾਂ ਕਹਿ ਕੇ ਗਿਆਨੀ ਜੀ ਉੱਥੋਂ ਭਾਈ ਨਿਰਮਲ ਸਿੰਘ ਦੇ ਘਰੋਂ ਚੱਲ ਪੈਂਦੇ ਨੇ। ਤਾਂ ਸੰਗਤ ਕਾਫੀ ਨਾਲ ਹੀ ਉੱਥੋਂ ਚੱਲ ਪੈਂਦੀ ਹੈ। ਹੌਲੀ ਹੌਲੀ ਸੰਤ ਗਿਆਨੀ ਸੰਪੂਰਨ ਸਿੰਘ ਜੀ ਜਥੇ ਸਮੇਤ ਸਟੇਸ਼ਨ ਵੱਲ ਨੂੰ ਆ ਰਹੇ ਨੇ। ਥੋੜ੍ਹੀ ਦੂਰ ਸੀਗਾ ਤਾਂ ਨਾਲ ਹੀ ਸੰਗਤ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀ ਤੁਰੀ ਆ ਰਹੀ ਹੈ। ਸਟੇਸ਼ਨ ਉੱਤੇ ਪਹੁੰਚ ਜਾਂਦੇ ਨੇ। ਜਾ ਕੇ ਗਿਆਨੀ ਜੀ ਨੇ ਪਤਾ ਕੀਤਾ, ਹਜੇ ਕਿੰਨਾ ਸਮਾਂ ਰਹਿੰਦਾ ਭਾਈ? ਕਹਿਣ ਲੱਗੇ ਜੀ ਤਕਰੀਬਨ 1 ਘੰਟੇ ਤੋਂ ਥੋੜ੍ਹਾ ਜਿਹਾ ਟਾਈਮ ਘੱਟ ਰਹਿੰਦਾ ਹੈ, ਘੰਟਾ ਹੀ ਸਮਝੋ। ਕਈ ਵਾਰੀ 5-7 ਮਿੰਟ ਲੇਟ ਵੀ ਕਰ ਦਿੰਦੇ ਨੇ। ਗਿਆਨੀ ਸੰਪੂਰਨ ਸਿੰਘ ਜੀ ਕਹਿਣ ਲੱਗੇ ਸੰਗਤ ਨੂੰ, ਭਾਈ ਨਿਰਮਲ ਸਿੰਘ ਜੀ, ਤੁਹਾਡੇ ਪਿੱਛੇ ਕੰਮ ਬਹੁਤ ਕਰਨ ਵਾਲਾ ਪਿਆ ਹੈ, ਤੁਸੀਂ ਜਾ ਕੇ ਪਿੱਛੇ ਆਪਦਾ ਕਾਰੋਬਾਰ ਨੂੰ ਸੰਭਾਲੋ। ਅਸੀਂ ਤਾਂ ਹੁਣ ਸਟੇਸ਼ਨ ਤੇ ਆ ਗਏ ਹਾਂ, ਗੱਡੀ ਆ ਖੜ੍ਹੀ ਹੈ ਸਾਡੇ ਕੋਲੇ, ਅਸੀਂ ਵਿੱਚ ਬੈਠ ਹੀ ਜਾਣਾ ਹੁਣ ਤਾਂ, ਵੀ ਤੁਸੀਂ ਭਾਈ ਆਪਦਾ ਕਾਰੋਬਾਰ ਕਰੋ। ਸਾਰੀਆਂ ਸੰਗਤਾਂ ਨੇ ਬਾਬਾ ਜੀ ਨੂੰ ਬੇਨਤੀ ਕਰ ਦਿੱਤੀ, ਗਿਆਨੀ ਸੰਪੂਰਨ ਸਿੰਘ ਜੀ ਨੂੰ, ਸਤਬਚਨ ਜੀ, ਬਸ ਸਾਤੋਂ ਜੇ ਸੇਵਾ 'ਚ ਇੱਕ ਹੀ ਕੋਈ ਕਮੀ ਰਹਿ ਗਈ ਹੋਈ ਤਾਂ ਕਿਰਪਾ ਰੱਖਿਓ, ਅੱਗੋਂ ਵਾਸਤੋਂ ਸਾਨੂੰ ਹੋਰ ਸੁਮੱਤ ਬਖਸ਼ਿਓ, ਅਸੀਂ ਵੱਧ ਤੋਂ ਵੱਧ ਜਥੇ ਦੀ, ਤੁਹਾਡੀ ਅਤੇ ਸੰਗਤਾਂ ਦੀ ਵੱਧ ਤੋਂ ਵੱਧ ਸੇਵਾ ਕਰਨ ਦੇ ਸਮਰੱਥ ਹੋਈਏ। ਇਸ ਤਰ੍ਹਾਂ ਸੰਗਤਾਂ ਨੇ ਬੇਨਤੀ ਕਰੀ ਗਿਆਨੀ ਜੀ ਨੂੰ। ਬੇਨਤੀ ਕਰਕੇ ਸਭ ਨੂੰ ਫਤਿਹ ਬੁਲਾ ਕੇ ਸਾਰੀਆਂ ਸੰਗਤਾਂ ਵਾਪਸ ਸਟੇਸ਼ਨ ਤੋਂ ਘਰ ਨੂੰ ਪਰਤ ਆਈਆਂ। ਗਿਆਨੀ ਜੀ ਆਪਦੇ ਸਾਰੇ ਜਥੇ ਨੂੰ ਲੈ ਕੇ ਗੱਡੀ ਦੇ ਵਿੱਚ ਸਵਾਰ ਹੋ ਗਏ।
ਜਦੋਂ 1 ਵੱਜਣ ਤੋਂ 5-7 ਮਿੰਟ ਉੱਤੇ ਹੋਏ ਤਾਂ ਗੱਡੀ ਉੱਥੋਂ ਰਵਾਨਾ ਹੋਈ ਗੰਗਾ ਨਗਰ ਤੋਂ। ਤਕਰੀਬਨ 1 ਘੰਟੇ ਦੇ ਵਿੱਚ ਹੀ ਗੱਡੀ 2 ਵਜੇ ਨੂੰ ਬਠਿੰਡੇ ਪਹੁੰਚ ਗਈ। ਉੱਥੇ ਤਕਰੀਬਨ 15-20 ਮਿੰਟ ਗੱਡੀ ਨੇ ਫਿਰ ਹੋਰ ਲਾਏ। ਉੱਥੋਂ ਚੱਲ ਕੇ ਫਿਰ ਬਰਨਾਲੇ ਤੱਕ ਆਉਂਦੀ ਨੇ 4 ਵਜਾ ਦਿੱਤੇ ਨੇ। 4 ਵਜੇ ਉਤਰ ਕੇ 5 ਵਜੇ ਗੱਡੀ ਅਟੂਰ ਨੂੰ ਜਾਣੀ ਸੀ, ਜਿਹੜੀ ਜਗਰਾਵਾਂ ਨੂੰ ਜਾਂਦੀ ਸੀ, ਉਸ ਬੱਸ ਦੇ ਉੱਤੇ ਜਾ ਕੇ ਅੱਡੇ 'ਚੋਂ ਸਵਾਰ ਹੋ ਗਏ। ਨੇੜੇ ਹੀ ਸੀਗਾ ਅੱਡਾ ਬਰਨਾਲੇ ਤੋਂ। ਉੱਥੋਂ ਚੱਲ ਕੇ ਬੱਸ 5 ਵਜੇ ਤਕਰੀਬਨ 6:30 ਵਜੇ ਨੂੰ ਲੱਖੇ ਜਾ ਉਤਰੇ। ਸਾਰੇ ਸਿੰਘ ਤੇ ਗਿਆਨੀ ਸੰਤ ਗਿਆਨੀ ਸੰਪੂਰਨ ਸਿੰਘ ਜੀ, ਜਥੇਦਾਰ ਸੰਤ ਬਾਬਾ ਬਲਵੰਤ ਸਿੰਘ ਜੀ, ਉੱਥੋਂ ਫਿਰ ਚੱਕਰ ਨੂੰ ਚਾਲੇ ਪਾਉਂਦੇ ਹਨ। ਹੌਲੀ ਹੌਲੀ ਦਿਨ ਦੇ ਸੁਪਾ ਨੂੰ ਚੱਕਰ ਪਹੁੰਚ ਜਾਂਦੇ ਨੇ। ਉੱਥੇ ਜਾ ਕੇ ਸਿੰਘਾਂ ਨੇ ਪਹਿਲਾਂ ਪਾਣੀ ਪੀਤਾ, ਪਾਣੀ ਛਕ ਕੇ ਸਭ ਨੇ ਪੰਜ ਇਸ਼ਨਾਨੇ ਕਰਕੇ ਦਰਬਾਰ ਸਾਹਿਬ ਦੇ ਵਿੱਚ ਨਮਸਕਾਰ ਕਰੀ। ਨਮਸਕਾਰ ਕਰਨ ਤੋਂ ਬਾਅਦ ਗਿਆਨੀ ਜੀ ਕੋਲੇ ਆਏ। ਗਿਆਨੀ ਜੀ ਨੇ ਸਭ ਨੂੰ ਖੁਸ਼ੀਆਂ ਵਰਤਾਈਆਂ। ਜਿਹੜੇ ਸਿੰਘਾਂ ਨੇ, ਕਿਉਂਕਿ ਆਲੇ ਦੁਆਲੇ ਪਿੰਡਾਂ ਚੋਂ ਵੀ 4-5 ਸਿੰਘ ਆਏ ਹੋਏ ਸੀ, ਉਹਨਾਂ ਨੇ ਆਗਿਆ ਲੈ ਕੇ ਆਪੋ ਆਪਦੇ ਘਰਾਂ ਨੂੰ ਚਲੇ ਗਏ। ਭਾਈ ਸਤਨਾਮ ਸਿੰਘ ਨੂੰ ਕਹਿੰਦੇ, ਤੂੰ ਛੋਟੂ ਉਰੇ ਆ। ਉਹਨੂੰ ਕੁਛ ਬਾਬਾ ਜੀ ਨੇ ਮੇਵਾ ਵੀ ਦਿੱਤਾ। ਉਹਦੇ ਦੋ ਸਰੋਪੇ ਸੀ, ਉਹ ਵੀ ਜਥੇਦਾਰ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਕਹਿੰਦੇ, ਇਹਨਾਂ ਦੇ ਸਰੋਪੇ ਵੀ ਤੁਸੀਂ ਦੇ ਦਿਓ ਇਹਨਾਂ ਨੂੰ, ਘਰੇ ਲੈ ਜਾਣਗੇ।
ਇਸ ਤਰ੍ਹਾਂ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੇ ਆ ਕੇ ਸਾਰੇ ਸਿੰਘਾਂ ਨੂੰ ਬੜੀਆਂ ਖੁਸ਼ੀਆਂ ਵਰਤਾਈਆਂ। ਉਸ ਤੋਂ ਉਪਰੰਤ ਰਹਿਰਾਸ ਦਾ ਪਾਠ ਪ੍ਰਾਰੰਭ ਹੋ ਗਿਆ। ਰਹਿਰਾਸ ਦੇ ਪਾਠ ਦੀ ਸਮਾਪਤੀ ਤੋਂ ਬਾਅਦ ਸਿੰਘਾਂ ਨੂੰ ਕਿਹਾ, ਭਾਈ ਜੇ ਸੇਵਾ ਕਰਨ ਵਾਲੀ ਹੈ ਦਰਬਾਰ ਦੇ ਵਿੱਚ, ਸਾਰੇ ਰਲ ਮਿਲ ਕੇ ਸੇਵਾ ਕਰਵਾ ਕੇ ਆਓ। ਸਾਰਿਆਂ ਨੇ ਸੇਵਾ ਕੀਤੀ ਜਾ ਕੇ ਦਰਬਾਰ ਸਾਹਿਬ ਦੇ ਵਿੱਚ। ਸੇਵਾ ਕਰਨ ਤੋਂ ਬਾਅਦ, ਸਮਾਪਤੀ ਤੋਂ ਬਾਅਦ ਆ ਕੇ ਗੁਰੂ ਦੇ ਲੰਗਰ ਦੇ ਵਿੱਚ ਲੋੜ ਅਨੁਸਾਰ ਸਭ ਨੇ ਪ੍ਰਸ਼ਾਦਾ ਛਕਿਆ। ਸੰਤ ਬਾਬਾ ਬਲਵੰਤ ਸਿੰਘ ਜੀ ਨੇ ਆਪਦਾ ਜੋ ਸ਼ਾਮ ਨੂੰ ਚਾਹ ਜਾਂ ਦੁੱਧ ਦਾ ਗਲਾਸ ਛਕ ਕੇ ਆਪਦਾ ਆਨੰਦ ਮਾਣਦੇ ਸੀ। ਉਸ ਤੋਂ ਉਪਰੰਤ ਸਾਰੇ ਜਥੇ ਨੇ ਆਪੋ ਆਪਦੇ ਆਸਣਾਂ ਤੇ ਆਰਾਮ ਕਰਦੇ ਨੇ। ਸੰਤ ਬਾਬਾ ਬਲਵੰਤ ਸਿੰਘ ਜੀ ਆਪਦੇ ਆਸਣ ਦੇ ਉੱਤੇ ਜਾ ਕੇ ਥੋੜਾ ਆਰਾਮ ਕੀਤਾ। ਆਰਾਮ ਕਰਨ ਤੋਂ ਬਾਅਦ ਬਾਬਾ ਜੀ ਨੇ ਆਪਦੀ ਰੋਜ਼ ਦਾ ਜੋ ਕਰਮ ਸੀ, ਸਮਾਧੀ ਲਾ ਕੇ ਪਰਮੇਸ਼ਰ ਦਾ ਧਿਆਨ ਧਰ ਕੇ ਸਿਮਰਨ ਕਰਦੇ ਹਨ। ਸਿਮਰਨ ਕਰਦੇ ਕਰਦੇ ਜਦੋਂ ਅੱਧੀ ਰਾਤ ਤੋਂ ਥੋੜਾ ਸਮਾਂ ਉੱਤੇ ਹੁੰਦਾ ਹੈ, ਫਿਰ ਉੱਠ ਕੇ ਬਾਬਾ ਜੀ ਬਾਹਰ ਅੰਦਰ ਜਾਂਦੇ ਨੇ। ਬਾਹਰ ਜਾ ਕੇ ਦਾਤਣ ਕੁੱਲਾ ਕਰਕੇ ਇਸ਼ਨਾਨ ਕਰਦੇ ਨੇ। ਇਸ਼ਨਾਨ ਕਰਕੇ ਬਾਬਾ ਜੀ ਆਪਦਾ ਨਿਤਨੇਮ ਪ੍ਰਾਰੰਭ ਕਰ ਦਿੰਦੇ ਨੇ। ਨਿਤਨੇਮ ਕਰਦੇ ਕਰਦੇ ਬਾਬਾ ਜੀ ਆਨੰਦ ਵਿੱਚ ਸਮਾਧੀ ਲਾ ਕੇ ਬੈਠੇ ਨੇ। ਉਹ ਅੱਜ ਦੀ ਇਹ ਕਥਾ ਇੱਥੇ ਸਮਾਪਤ ਹੈ। ਅਗਲੀ ਕਥਾ ਫਿਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।